ਪੰਜਵੇਂ ਆਗਮਨ ਪੁਰਬ ਦੇ ਆਗਮਨ ਪੁਰਬ ਦੇ ਸੰਬੰਧ ਦੇ ਵਿੱਚ ਅੱਜ ਬਾਬਾ ਫਰੀਦ ਜੀ ਬਲੱਡ ਸੇਵਾ ਸੁਸਾਇਟੀ ਵੱਲੋਂ ਇੱਕ ਮਹਾਨ ਵਿਸ਼ਾਲ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਜਿਸ ਦਾ ਅੱਜ ਆਗਮਨ ਪੁਰਬ ਦਾ ਅ, ਸ਼ੁਰੂਆਤ ਹੋਈ ਹੈ। ਮੈਂ ਇਹਨਾਂ ਬੱਚਿਆਂ ਨੂੰ, ਜਿਨ੍ਹਾਂ ਨੇ ਖੂਨਦਾਨ, ਜੀਵਨ ਦਾਨ ਦੇ ਕੇ ਇਹ ਸ਼ੁਰੂਆਤ ਕੀਤੀ ਹੈ, ਲੋਕਾਂ ਲਈ ਇੱਕ ਬੜਾ ਵੱਡਾ ਇੱਕ ਮੈਸੇਜ ਦਿੱਤਾ, ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਬਨਿਆਈ, ਜਿਹੜੇ ਕਿ ਕੁਦਰਤ ਜਿਹੜੀ ਹੈਗੀ ਹੈ, ਇਨਸਾਨੀਅਤ ਪਹਿਲਾਂ, ਧਰਮ ਬਾਅਦ 'ਚ ਹੈ। ਇਸ ਨੂੰ ਦਰਸਾਉਂਦੇ ਹੋਏ ਅੱਜ ਕੈਂਪ ਲਗਾਇਆ ਗਿਆ। ਇਹਨਾਂ ਬੱਚਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਅਤੇ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦਾ ਇਹਨਾਂ ਨੂੰ ਬਲ, ਬੁੱਧੀ, ਵੀਰਤਾ ਬਖਸ਼ਿਸ਼ ਕਰਨ, ਤਾਂ ਕਿ ਇਸੇ ਤਰ੍ਹਾਂ ਇਹ ਪੰਜਾਬ ਦੇ ਵਿੱਚ ਸਾਰੇ ਕੈਂਪ ਲਗਾ ਕੇ, ਖੂਨਦਾਨ ਦਾ ਕੈਂਪ ਲਗਾ ਕੇ ਜੀਵਨ ਦਾਨ ਦਿੰਦੇ ਰਹਿਣ।
ਤੁਹਾਨੂੰ ਸਭ ਨੂੰ ਇਹ ਆਗਮਨ ਪੁਰਬ ਦੀਆਂ, ਛਪੰਜਵੇਂ ਆਗਮਨ ਪੁਰਬ ਦੀਆਂ ਬਾਬਾ ਜੀ ਦੀਆਂ ਲੱਖ ਲੱਖ ਵਧਾਈਆਂ ਸਾਰੇ ਨਗਰ ਵਾਸੀਆਂ ਨੂੰ, ਸਾਰੀ ਦੁਨੀਆ ਤੇ ਵਿਚਰਦੇ ਬਾਬਾ ਫਰੀਦ ਦੇ ਸੇਵਕ ਨਾਮ ਲੇਵਾ। ਇਹ ਵਧਾਈ ਦੇ ਪਾਤਰ ਤਾਂ ਰਾਜਵੀਰ ਹੋਰੀਂ ਹੈ। ਇਹਨਾਂ ਨੂੰ ਬੜੇ ਵਡਮੁੱਲੇ ਸਰਕਾਰ ਪੱਧਰ ਦੇ ਇਨਾਮ ਵੀ ਦਿੱਤੇ ਗਏ ਹੈ। ਅੱਜ ਤਾਈਂ ਆਹ ਹੁਣ ਪਿੱਛੇ ਜਿਹਾ ਫਰਾਂਸ ਨੇ ਦਿਲ ਵੀ ਬਣਾ ਦਿੱਤਾ ਹੈ, ਪਰ ਖੂਨ ਨਹੀਂ ਬਣ ਸਕਿਆ। ਜਿਹੜਾ ਖੂਨ ਹੈ, ਇਹ ਦਿੱਤਾ ਹੀ ਜਾ ਸਕਦਾ ਹੈ। ਇਹ ਮਸਨੂਈ ਖੂਨ ਜਿਹਨੂੰ ਆਪਾਂ ਫੈਕਟਰੀਆਂ 'ਚ ਤਿਆਰ ਨਹੀਂ ਕੀਤਾ ਜਾ ਸਕਦਾ। ਔਰ ਇਹ ਇੱਕ ਜੀਵਨ ਹੈ, ਇਹ ਜੀਵਨ ਦੀ ਦਾਤ ਵੀ ਬਖਸ਼ਦਾ ਹੈ। ਇਹ ਬੜਾ ਵੱਡਾ ਇਹਨਾਂ ਦਾ ਉਪਰਾਲਾ ਹੈ।
ਔਰ ਆ ਜਿਹੜੀ ਕੁਦਰਤੀ ਆਫਤ ਆਈ ਹੈ, ਬਹੁਤ ਮੈਂ ਨਿਰਾਸ਼ਾ ਦੀਆਂ ਗੱਲਾਂ ਦੇਖੀਆਂ ਉਹਨਾਂ ਤੋਂ ਕਿ ਇਹ ਪਹਿਲੀ ਦਫਾ ਨਹੀਂ ਆਈ, ਬੇਸ਼ੁਮਾਰ ਦਫਾ ਇਸੇ ਤਰ੍ਹਾਂ ਹੀ ਹੋਇਆ ਹੈ। ਕੁਦਰਤ ਨਾਲ ਲੜਾਈ ਨਹੀਂ ਕੀਤੀ ਜਾ ਸਕਦੀ, ਇਹ ਭੁਲੇਖਾ ਹੈ। ਐਵੇਂ ਇੱਕ ਦੂਸਰੇ ਤੇ ਦੋਸ਼ ਦੇਣੇ, ਇਹ ਵੀ ਭੁਲੇਖਾ ਹੈ। ਆਪਾਂ ਨੂੰ ਸਭ ਨੂੰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਹੈ। ਸਿੱਖ ਧਰਮ 'ਚ ਤਾਂ ਚੜ੍ਹਦੀ ਕਲਾ ਦੇ ਜ਼ਿਕਰ ਹੋਇਆ ਹੈ। ਸੋ ਸਾਰਿਆਂ ਨੂੰ ਆਪਾਂ ਨੂੰ ਇਸ ਦੁੱਖ ਦੀ ਘੜੀ 'ਚ ਨਿਰਾਸ਼ ਨਹੀਂ ਹੋਣਾ ਚਾਹੀਦਾ। ਵੱਧ ਚੜ੍ਹ ਕੇ ਜਿੱਥੇ ਨੁਕਸਾਨ ਹੋਇਆ ਉੱਥੇ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ। ਮੈਂ ਤੁਹਾਨੂੰ ਛਪੰਜਵੇਂ ਆਗਮਨ ਪੁਰਬ ਦੀਆਂ ਸਭ ਨੂੰ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ।
ਅੱਜ ਜੋ ਬਾਬਾ ਫਰੀਦ ਜੀ ਬਲੱਡ ਸੇਵਾ ਸੁਸਾਇਟੀ ਕੰਨੀਓ ਜੋ ਉਪਰਾਲਾ ਹੈ, ਇਹਨਾਂ ਨੌਜਵਾਨਾਂ ਨੇ ਬੁਲਾਇਆ, ਬੜਾ ਹੌਸਲਾ ਹੋਇਆ, ਸਾਨੂੰ ਵੀ ਹੌਸਲਾ ਹੋਇਆ, ਇਹਨਾਂ ਕੋਲ ਸਿੱਖਣ ਨੂੰ ਕੁਛ ਮਿਲਿਆ। ਜਿਹੜੀ ਇਹ ਚੀਜ਼ ਹੈ, ਜਿਵੇਂ ਸੇਖੋਂ ਸਾਹਿਬ ਨੇ ਪਹਿਲਾਂ ਦੱਸਿਆ, ਹਰੇਕ ਚੀਜ਼ ਮੁੱਲ ਲੈ ਸਕਦੇ ਹਾਂ ਪਰ ਆਪਾਂ ਖੂਨ ਨਹੀਂ ਮੁੱਲ ਸਕਦੇ। ਜਦੋਂ ਆਪਾਂ ਨੂੰ ਲੋੜ ਪੈਂਦੀ ਹੈ, ਮਿਲਦਾ ਤਾਂ ਹੈ, ਪਰ ਜਦੋਂ ਲੋੜ ਪੈਂਦੀ ਹੈ ਕਿਸੇ ਦੀ ਜਾਨ ਬਚਾਉਣੀ ਹੁੰਦੀ, ਆਪਾਂ ਇਸ ਚੀਜ਼ ਨੂੰ ਮੁੱਲ ਨਹੀਂ ਲੈ ਸਕਦੇ। ਇਹ ਨੌਜਵਾਨਾਂ ਦਾ ਬਹੁਤ ਵੱਡਾ ਉਪਰਾਲਾ ਪਹਿਲਾਂ ਵੀ ਕਰਦੇ ਆ, ਬੜੀ ਖੁਸ਼ੀ ਹੁੰਦੀ ਹੈ ਇਸ ਚੀਜ਼ ਨੂੰ ਵੇਖ ਕੇ, ਇਸ ਚੀਜ਼ ਨੂੰ ਸੁਣ ਕੇ। ਪਰਮਾਤਮਾ ਇਹਨਾਂ ਨੂੰ ਇਸ ਵਾਧੂ ਤਰੱਕੀ ਬਖਸ਼ੇ, ਇਹਨਾਂ ਦਾ ਇਕੱਠ ਬਖਸ਼ੇ ਤੇ ਆਪਦੇ ਕੰਮਾਂ 'ਚ ਕਾਮਯਾਬੀਆਂ ਬਖਸ਼ਣ। ਪਹਿਲਾਂ ਮੈਂ ਫ਼ਰੀਦਕੋਟ ਵਾਸੀਆਂ ਨੂੰ, ਜੋ ਆਪਣਾ ਫ਼ਰੀਦਕੋਟ ਹੈ, ਇਹ ਬਾਬਾ ਫਰੀਦ ਦੀ ਨਾਂ 'ਤੇ ਜਾਣਿਆ ਜਾਂਦਾ। ਬਾਹਰ ਜੋ ਅੱਜ ਕੱਲ੍ਹ ਵਰਲਡ ਦੇ ਹਰੇਕ ਦੇਸ਼ ਦੇ ਵਿੱਚ ਜੇ ਫ਼ਰੀਦਕੋਟ ਦਾ ਨਾਂ ਤਾਂ ਬਾਬਾ ਫਰੀਦ ਜੀ ਦੇ ਨਾਂ ਕਰਕੇ ਹੈਗਾ। ਪਰਮਾਤਮਾ ਸਭ ਨੂੰ ਤੰਦਰੁਸਤੀ ਭਰਿਆ ਜੀਵਨ ਦੇਵੇ ਤੇ ਖੁਸ਼ ਰੱਖੇ, ਇਹਨਾਂ ਨੌਜਵਾਨਾਂ ਨੂੰ ਇਦੋਂ ਵਧੀਆ ਉਪਰਾਲਾ ਕਰਨ ਦੀ ਕੋਸ਼ਿਸ਼ ਬਖਸ਼ੇ। ਬਾਕੀ ਮੈਂ ਫ਼ਰੀਦਕੋਟ ਵਾਸੀਆਂ ਨੂੰ ਮਦਦ ਦੀ ਮੰਗਾਂ, ਵਿਸ਼ਵਾਸ ਵੀ ਕਰਦਾ ਕਿ ਮੈਨੂੰ ਜਿਹੜਾ ਅੱਜ ਆਪਾਂ ਸਫਾਈ ਵਾਸਤੇ ਜਾਂ ਕੋਈ ਡਿਵੈਲਪਮੈਂਟ ਵਾਸਤੇ ਹੈ, ਵੱਧ ਤੋਂ ਵੱਧ ਸੁਝਾਅ ਜਾਂ ਵੱਧ ਤੋਂ ਵੱਧ ਯੋਗਦਾਨ ਪਾਉਣ ਜਾਂ ਆਪਾਂ ਫ਼ਰੀਦਕੋਟ ਨੂੰ ਵਧੀਆ ਤੇ ਸਾਫ਼ ਸੁਥਰਾ ਰੱਖ ਸਕੀਏ। ਮੈਂ ਇਕੱਲਾ ਕੁਛ ਨਹੀਂ ਕਰ ਸਕਦਾ, ਜਾਂ ਮੇਰੇ ਐਮ ਸੀ ਸਾਹਿਬਾਨ ਜਾਂ ਮੇਰੇ ਵਰਕਰ ਕੁਛ ਨਹੀਂ ਕਰ ਸਕਦਾ, ਜਿੰਨਾ ਚਿਰ ਜਨਤਾ ਦਾ ਸਹਿਯੋਗ ਨਾ ਹੋਵੇ। ਮੈਂ ਹਰੇਕ ਨੂੰ, ਪ੍ਰੈਸ ਵਾਲਿਆਂ ਨੂੰ ਜਾਂ ਹਰੇਕ ਸ਼ਹਿਰ ਵਾਸੀ ਨੂੰ ਮਦਦ ਦੀ ਲੋੜ ਕਰਦਾ ਕਿ ਮੇਰੀ ਮਦਦ ਕਰਨ ਜਾਂ ਮੈਨੂੰ ਦੱਸਣ ਵੀ ਇੱਥੇ ਆਹ ਚੀਜ਼ ਦੀ ਪ੍ਰੋਬਲਮ ਹੈ, ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ।
ਪਹਿਲਾਂ ਤਾਂ ਜੀ ਸਾਰੀ ਸੰਗਤ ਨੂੰ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੀ ਲੱਖ ਲੱਖ ਵਧਾਈ। ਅਤੇ ਅਸੀਂ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਬਾਬਾ ਫਰੀਦ ਜੀ ਵਿੱਦਿਅਕ ਸੰਸਥਾਵਾਂ ਅਤੇ ਧਾਰਮਿਕ ਸੰਸਥਾਵਾਂ ਦੇ ਸਹਿਯੋਗ ਨਾਲ ਇਹ ਕੈਂਪ ਲਾਉਂਦੇ ਹਾਂ ਜੀ। ਸਾਨੂੰ ਕਮੇਟੀ ਦਾ ਬਹੁਤ ਸਹਿਯੋਗ ਹੈ ਜੀ। ਆਪਣਾ ਜੋ ਕਿ ਬਾਬਾ ਫਰੀਦ ਜੀ ਦੇ ਮੇਲੇ ਨੂੰ ਸ਼ੁਰੂਆਤ ਨੂੰ ਸਮਰਪਿਤ, ਮੇਲੇ ਦੀ ਖੁਸ਼ੀ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਲਾਇਆ ਜਾਂਦਾ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖੂਨਦਾਨ ਕੈਂਪ ਲਾਇਆ ਜਾਂਦਾ, ਮੇਲੇ ਦੀ ਸ਼ੁਰੂਆਤ ਨੂੰ ਸਮਰ ਸਮਰਪਿਤ ਲਾਇਆ ਜਾਂਦਾ ਜੀ, ਜੋ ਕਿ ਮੈਡੀਕਲ ਦੇ ਵਿੱਚ ਖੂਨ ਦੀ ਬਹੁਤ ਜ਼ਿਆਦਾ ਕਮੀ ਹੁੰਦੀ ਆ, ਨਾਲੇ ਖੂਨ ਦੀ ਕਮੀ ਮਰੀਜ਼ਾਂ ਨੂੰ ਪੂਰੀ ਹੁੰਦੀ ਹੈ ਜੀ ਅਤੇ ਮਰੀਜ਼ਾਂ ਦਾ ਵੱਧ ਤੋਂ ਵੱਧ ਭਲਾ ਹੁੰਦਾ ਜੀ। ਅਸੀਂ ਸੰਗਤਾਂ ਨੂੰ ਇਹੀ ਅਪੀਲ ਕਰਦੇ ਹਾਂ ਜੀ, ਵੱਧ ਤੋਂ ਵੱਧ ਕੈਂਪ ਵਿੱਚ ਆ ਕੇ ਖੂਨਦਾਨ ਕਰੋ, ਜੋ ਕਿ ਕੀਮਤੀ ਜਾਨਾਂ ਬਚਾਈਆਂ ਜਾ ਸਕਣ। ਪੂਰੇ ਮੇਲੇ ਦਾ ਆਪਾਂ ਹਿਸਾਬ ਲਾਈਏ ਜੀ, ਸਾਡੇ ਪੂਰੇ ਸਤੰਬਰ ਮਹੀਨੇ ਕੈਂਪ ਚੱਲਣੇ ਆ ਜੀ। ਮੰਨ ਲਓ ਪਿਛਲੇ ਸਾਲ ਸਾਡੇ ਹਜ਼ਾਰ ਪਲੱਸ ਯੂਨਿਟ ਹੋ ਗਏ ਸੀਗੇ ਜੀ ਸਤੰਬਰ ਮਹੀਨੇ ਦੇ। ਇਸ ਸਾਲ ਵੀ ਸਾਨੂੰ ਪੂਰੀ ਆਸ ਉਮੀਦ ਦਾ ਸੰਗ ਸੰਗਤਾਂ ਦਾ ਪੂਰਾ ਸਹਿਯੋਗ ਹੈ ਜੀ। ਸਾਨੂੰ ਇਸ ਸਾਲ ਵੀ ਪੰਦਰਾਂ ਸੌ ਪਲੱਸ ਸਤੰਬਰ ਮਹੀਨੇ ਦੇ ਮੇਲੇ ਦੇ ਵਿੱਚ ਵਿੱਚ ਪੂਰਾ ਸਹਿਯੋਗ ਹੈ ਜੀ।